ਸਤਿ ਸ਼੍ਰੀ ਅਕਾਲ ਜੀ। ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਵੀ ਜਿਹੜੇ ਭੈਣ ਭਰਾ ਜਰਦਾ ਲਾਉਂਦੇ ਆ, ਕੂਲ ਲਿਪ ਲਾਉਂਦੇ ਆ ਤੇ ਉਹ ਛੱਡਣਾ ਚਾਹੁੰਦੇ ਆ, ਪਰ ਜਿਹੜੀ ਭਾਲ ਆ ਉਹਨਾਂ ਨੂੰ ਛੱਡਣ ਨਹੀਂ ਦਿੰਦੀ। ਇੱਕ ਸਿਰਫ 30 ਕੁ ਰੁਪਿਆਂ ਦੀ ਦਵਾਈ ਆ ਜਿਹੜੀ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ। ਉਹਨੂੰ ਬਣਾ ਕੇ ਰੱਖ ਲਓ ਤੇ ਤੁਸੀਂ 3 ਕੁ ਦਿਨਾਂ ਦੇ ਵਿੱਚ ਕਿੰਨਾ ਮਰਜ਼ੀ ਜ਼ਰਦਾ ਲਾਉਣੇ ਆ, ਕੂਲ ਲਿਪ ਜਿਹਨੂੰ ਸਰਾਣੇ ਜੇ ਕਹਿ ਦਿੰਦੇ ਹੋ, ਲਾਉਣੇ ਆ, ਤਾਂ ਉਹ ਤੋਂ ਛੁਟਕਾਰਾ ਜਿਹੜਾ ਤੁਹਾਨੂੰ ਮਿਲ ਜੂਗਾ। ਤੁਸੀਂ ਕੀ ਕਰਨਾ ਜੀ, 10 ਰੁਪਿਆਂ ਦਾ ਅਦਰਕ ਲੈਣਾ ਤੇ ਉਹਨੂੰ ਬਰੀਕ ਬਰੀਕ ਕੱਟ ਲੈਣਾ, ਉਹਦੇ ਉੱਪਰ ਅੱਧਾ ਨਿੰਬੂ ਛਿੜਕ ਲੈਣਾ ਤੇ ਇੱਕ ਸੇਧਾ ਨਮਕ ਆਉਂਦਾ ਜਿਹੜਾ ਉਹ ਛਿੜਕ ਲੈਣਾ ਚੁਟਕੀ ਭਰ, ਤੇ ਇੱਕ ਕਾਲੀ ਮਿਰਚ ਹੈ ਜਿਹੜੀ ਉਹ ਛਿੜਕ ਲੈਣੀ ਹੈ ਤੇ ਕਾਲਾ ਲੂਣ ਹੈ ਜਿਹੜਾ ਛਿੜਕ ਲੈਣਾ। ਇਹ ਸਾਰੀਆਂ ਚੀਜ਼ਾਂ 10 ਕੁ ਰੁਪਿਆਂ ਦੀਆਂ ਆ ਜਾਣਗੀਆਂ। 30 ਕੁ ਰੁਪਿਆਂ ਦੀ ਦਵਾਈ ਹੈ ਜਿਹੜੀ ਤੁਹਾਡੀ ਬਣ ਕੇ ਤਿਆਰ ਹੋ ਜੂਗੀ। ਇਹਨੂੰ 3 ਦਿਨ ਤੁਸੀਂ ਧੁੱਪ ਦੇ ਵਿੱਚ ਸੁਕਾਉਣਾ ਜੀ ਅਦਰਕ ਦੇ ਉੱਤੇ ਪਾ ਕੇ। ਉਸ ਤੋਂ ਬਾਅਦ ਇੱਕ ਪੁੜੀ ਦੇ ਵਿੱਚ ਸਾਰੀਆਂ ਚੀਜ਼ਾਂ ਭਰ ਕੇ ਰੱਖ ਲਿਓ। ਜਦੋਂ ਵੀ ਤੁਹਾਨੂੰ ਭਾਲ ਆਉਂਦੀ ਹੈ, ਜਿੱਥੇ ਤੁਸੀਂ ਜਰਦਾ ਲਗਾਉਣੇ ਆ, ਕੂਲ ਲਿਪ ਲਗਾਉਣੇ ਆ, ਉਸ ਥਾਂ ਤੇ ਇਸ ਅਦਰਕ ਦੀ ਕੱਟੀ ਹੋਈ ਜਿਹੜੀ ਆਪਣਾ ਪੀਸ ਹੁੰਦਾ ਇਹਨੂੰ ਲਗਾ ਲੈਣਾ ਹੈ ਤੇ ਤੁਹਾਡੀ ਜਿਹੜੀ ਇਸ ਸਮੱਸਿਆ ਤੋਂ ਛੁਟਕਾਰਾ ਤੁਸੀਂ ਬਹੁਤ ਜਲਦੀ ਪਾ ਲਓਗੇ। ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰੋ ਤਾਂ ਕਿ ਹੁਣ ਕਈ ਪਰਿਵਾਰਾਂ ਦੇ ਵਿੱਚ ਲੜਾਈ ਝਗੜੇ ਵੀ ਇਹਨਾਂ ਚੀਜ਼ਾਂ ਨੂੰ ਲੈ ਕੇ ਹੁੰਦੇ ਨੇ ਤੇ ਉਹ ਜਲਦੀ ਤੋਂ ਜਲਦੀ ਇਹਨਾਂ ਆਦਤਾਂ ਤੋਂ ਛੁਟਕਾਰਾ ਜਿਹੜਾ ਪਾ ਸਕਣ। ਖਾਸ ਕਰ ਜਿਹੜੇ ਬਜ਼ੁਰਗ ਹੈ ਜੀ, ਉਹ ਇਸ ਚੀਜ਼ ਦੀ ਵਰਤੋਂ ਕਰਦੇ ਨੇ ਤੇ ਬੱਚੇ ਨਫ਼ਰਤ ਕਰਦੇ ਨੇ, ਹਨਾ, ਤੇ ਬਜ਼ੁਰਗਾਂ ਲਈ ਵੀ ਇਹ ਬਹੁਤ ਵਧੀਆ ਤਰੀਕਾ ਤੇ ਨੌਜਵਾਨਾਂ ਲਈ ਵੀ।